ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਜੀ। ਜਿਹੜੇ ਬਾਈ ਕਹਿੰਦੇ ਨੇ ਵੀ ਮਿੱਤ ਬਹੁਤ ਹੋ ਰਹੀ ਹੈ, ਇਹਨੂੰ ਕਿਹੜਾ ਦੇਖ ਕੇ ਲੰਘਣਾ। ਆਹ ਦੇਖੋ, ਪਹਿਲਾਂ ਉਹ ਰੇਹ ਪਾਇਆ ਹੋਇਆ ਆਪਣਾ, ਪਹਿਲਾਂ ਰੇਹ ਪਿਆ ਹੋਇਆ ਦੇਖੋ, ਲੱਗ ਰਿਹਾ ਪਤਾ ਫਾਂਟ ਦਾ? ਬਿਲਕੁਲ ਵੀ ਨਹੀਂ ਪਤਾ ਲੱਗ ਰਿਹਾ। ਦੇਖੋ ਤਾਂ ਜੀਰੀ ਉੱਥੇ ਹੀ ਕਵਰ ਕਰ ਜਾਂਦੇ, ਬੂਟੇ ਨਾ ਟੇਢੇ ਹੋ ਕੇ ਚੱਲ ਪੈਂਦੇ ਨੇ, ਮਤਲਬ ਜੀਰੀ ਦੇ ਡਾਲਾ ਦੇਖ ਲਓ ਕਿੰਨਾ ਕੁ ਨੁਕਸਾਨ ਆ, ਕੋਈ ਨੁਕਸਾਨ ਨਹੀਂ। ਇੱਧਰ ਰੇਹ ਵੀ ਐਕੂਰੇਸੀ ਦੇਖ ਲਓ ਤੁਸੀਂ ਕਿੰਨਾ ਪੈ ਰਿਹਾ, ਦੇਖੋ ਉਹ ਵੱਟ ਤੱਕ ਜਾ ਰਿਹਾ ਰੇਹ, ਦੇਖੋ ਆਉਂਦਾ ਨਾ ਫੱਟੇ ਚੱਕੀ ਕੰਮ ਦੇ। ਆਹ ਚੀਜ਼ ਆ, ਜੇ ਹੁਣ ਨੁਕਸਾਨ ਹੁੰਦਾ ਹੋਵੇ ਅਸੀਂ ਕਿਉਂ ਕਰੀਏ ਕੰਮ ਇਹ? ਨੁਕਸਾਨ ਹੋਵੇ ਬੰਦਾ ਜਦੀ ਰੋਕ ਦਿੰਦਾ, ਨੁਕਸਾਨ ਹੁੰਦਾ ਹੀ ਨਹੀਂ ਹੈਗਾ ਉਸ ਹਿਸਾਬ ਨਾਲ ਕੰਮ ਦੇਖ ਕੇ, ਕੋਈ ਕੋਈ ਬਹੁਤਾ ਨੁਕਸਾਨ ਨਹੀਂ ਹੈਗਾ। ਆਹ ਦੇਖੋ ਤੁਸੀਂ, ਤੇ ਜਿਹੜੀ ਰਹੀ ਗੱਲ ਦੇਖੋ ਉਰੇ ਚੱਲ ਰਿਹਾ, ਉਹ ਵੱਟ ਤੱਕ ਜਾ ਰਿਹਾ, ਦੇਖ ਲਓ ਤੱਕੇ ਤੱਕ ਇਹ ਮਤਲਬ ਪਚਵੰਜਾ ਤੋਂ ਸੱਠ ਫੁੱਟ ਕਰਦਾ, ਪਚਵੰਜਾ ਤੋਂ ਪੰਜਾਹ ਫੁੱਟ ਨਹੀਂ ਕਵਰ ਕਰਦਾ। ਜੇ ਮੋਟਾ ਰਿਹਾ, ਮੋਟੇ ਦਾਣੇ ਵਾਲਾ, ਚਾਹੇ ਤੁਸੀਂ ਸੱਤਰ ਫੁੱਟ ਵੀ ਕਵਰ ਕਰਾ ਲਓ, ਪਰ ਸ਼ਰਤ ਇਹ ਆ ਵੀ ਸਪਰੇਅ ਨਹੀਂ ਫੇਰ ਹੋਣੀ। ਰੇਹ ਵਾਲੇ ਦਾ ਰੇਹ ਪਾ ਜਾਊਗਾ ਮੋਟੇ ਦਾਣੇ ਨਾਲ, ਮਤਲਬ ਰੇਹ ਆ ਜਿਹੜਾ ਸੱਤਰ ਫੁੱਟ ਦੀ ਫਾਂਟ ਵੀ ਲੈ ਕੇ ਜਾ ਸਕਦਾ। ਜੇ ਇਧਰੋਂ Tractor ਦੀ ਰੇਸ ਦੇਖੋ, ਰੇਸ ਦੇਖੋ Tractor ਦੀ ਅਠਾਰਾਂ ਸੌ ਚੱਕਰਾ, Punjab ਝਾੜੀ ਦਾ ਇਹ ਆਪਣਾ ਹਾਈ ਸਪੀਡ ਪੀਟੀਓ ਤੇ, ਤੇ ਇਹਨੂੰ ਪੂਰਾ ਫੁੱਲ ਹਾਈਟ ਦੇ ਕੇ ਰੱਖਣੀ ਆ। ਜਿੰਨੀ ਹਾਈਟ ਦਿੱਤੀ ਹੁੰਦੀ ਉਹਨਾਂ ਜ਼ਿਆਦਾ ਦੂਰ ਮਸੜਦੀ ਆ ਰੇਹ। ਦੇਖੋ ਪਹਿਲਾਂ ਵਾਲਾ ਰੇਹ ਕੋਈ ਫਾਂਟ ਨਹੀਂ ਪਈ ਹੋਈ, ਕੋਈ ਝੋੜੀ ਨਹੀਂ, ਕੁਛ ਨਹੀਂ, ਇੱਕ ਕੁਛ ਵੀ ਕੋਈ ਵੀ ਕੋਈ ਚੱਕਰ ਨਹੀਂ ਹੈਗਾ ਜਮਾਂ ਵੀ। ਦੇਖੋ ਹੁਣ ਆਹ ਦੇਖ ਲਓ ਫਾਂਟ ਮਸਾਂ ਲੱਭਦੀ ਆ, ਫਾਂਟ ਦਾ ਪਤਾ ਵੀ ਨਹੀਂ ਕਿਤੇ ਕਿਤੇ ਲੱਗਦਾ ਵੀ Tractor ਲੰਘਾਈਏ ਕਿੱਥੋਂ ਹੀ ਕਿੱਥੋਂ ਹੀ ਲੰਘਿਆ ਹੋਇਆ। ਮਸਾਂ ਬੱਟਾਂ ਬੁੱਟਾਂ ਜਿਹੀਆਂ ਟੁੱਟੀਆਂ ਦੇਖ ਕੇ ਪਤਾ ਲੱਗ ਜਾਂਦਾ ਵੀ ਉਰੋਂ ਦੀ ਲੰਘਿਆ ਹੋਇਆ ਪਹਿਲਾਂ। ਆਹ ਦੇਖੋ ਤੁਸੀਂ, ਹੈ ਕੋਈ ਫਰਕ? ਹੁਣ ਜਦੋਂ ਅਗਲਾ ਰੇਹ ਪੈਣਾ, ਹੁਣ ਇੱਕ ਵਾਰ ਤਾਂ ਇਹ ਲੱਗੂਗੀ ਵੀ ਫਾਂਟ ਜੀ ਬਣ ਗਈ, ਅਗਲੇ ਦਿਨ ਨੂੰ ਫੇਰ ਠੀਕ ਹੋ ਜਾਣੀ ਆ। ਉਹ ਦੇਖੋ, ਆਹ ਦੇਖੋ ਤੁਸੀਂ ਕਿੱਥੇ ਤੱਕ ਰੇਹ ਜਾ ਰਿਹਾ, ਮਾਰਦਾ ਟਕਾ ਟਕਾ ਕੇ ਕਹੀਂ ਐਂ ਚੱਲਦਾ ਜਿਵੇਂ ਮੀਂਹ ਪੈਂਦਾ ਹੁੰਦਾ। ਆਹ ਪਾਣੀ ਦੇਖੋ, ਲੈ ਕੋਈ ਫਰਕ ਹੀ ਨਹੀਂ ਹੈਗਾ ਗੱਲ ਦਾ ਵੀ ਕੋਈ ਨੁਕਸਾਨ ਹੋ ਜਾਊਗਾ। ਜੇ ਆਪਾਂ ਦੇਖੀਏ ਵੀ ਬੰਦੇ ਨੁਕਸਾਨ ਨਹੀਂ ਕਰਦੇ, ਯਾਰ ਬੰਦਿਆਂ ਤੋਂ ਵੀ ਨੁਕਸਾਨ ਤਾਂ ਹੋ ਹੀ ਜਾਂਦਾ। ਹੁਣ ਇੰਨੇ ਗਿੱਲੇ 'ਚ ਬੰਦਾ ਤੁਰੇ ਕਿ ਰੇਹ ਪਾਵੇ। ਆਹ ਦੇਖ ਲਓ Tractor ਵੀ ਥੱਲੇ ਲੰਘਦਾ। ਹੁਣ ਹਜੇ ਡਾਕਰ ਵਾਹਣ ਦੇ ਵਿੱਚ ਬੰਦੇ ਜਦੋਂ ਪੈਰ ਥੱਲੇ ਗੜ ਜਾਂਦਾ, ਗੋਡੇ ਤੱਕ ਲੱਤ ਲੰਘ ਜਾਂਦੀ ਆ, ਬੰਦਾ ਵਿਚਾਰਾ ਕਿੰਨਾ ਕੁ ਸਹੀ ਰੇਹ ਪਾ ਦੂਗਾ, ਹਨਾ। ਰੇਸਲੇ ਰੂਸਲੇ ਵਾਹਣ ਦੀ ਗੱਲ ਹੋਰ ਆ, ਡਾਕਰ ਵਾਹਣਾ ਜਿੱਥੇ ਕੱਲਾ ਹਲ ਵੀ ਫਿਰਿਆ ਹੁੰਦਾ ਜਾਂ ਵਾਹਣ ਡਾਕਰ ਖੇਤ 'ਚ ਵੈਸੇ ਹੀ ਮੱਲੋ ਮੱਲੀ ਉਹ ਬੰਦਾ ਦਬੀ ਜਾਂਦਾ, ਤੁਰੇ ਨਹੀਂ ਜਾਂਦਾ, ਲੱਤ ਗਾਰੇ ਚੋਂ ਕੱਢਣੀ ਔਖੀ ਹੋ ਜਾਂਦੀ ਆ।
ਹੁਣ ਬੰਦਾ ਉਹਦੀ ਲੱਤ ਗਾਰੇ ਚੋਂ ਕੱਢੇ ਕਿ ਰੇਹ ਸਹੀ ਪਾ ਲੇ, ਦੱਸੋ ਮੈਨੂੰ। ਤਾਂ ਕਰਕੇ ਬਾਈ ਮਸ਼ੀਨਰੀ ਦਾ ਬਹੁਤ ਫਾਇਦਾ, ਆਪਣੀ ਜਗ੍ਹਾ ਇਹ ਸਹੀ ਹੈ ਚੀਜ਼, ਬਹੁਤ ਵਧੀਆ ਵਧੀਆ ਕੰਮ ਨਿਬੜਦਾ, ਵਧੀਆ ਐਕੂਰੇਸੀ ਆ। ਦੇਖੋ ਆਪਾਂ ਨੂੰ ਇਹਦੇ ਵੱਲੋਂ ਸੈਟੀਸਫੈਕਸ਼ਨ ਆ ਪੂਰੀ। Shaktimaan ਦਾ ਇਹ ਬ੍ਰੌਡਕਾਸਟ ਲੱਗਿਆ Spreader ਤੇ ਬਹੁਤ ਹੀ ਵਧੀਆ ਕੰਮ ਕਰ ਰਿਹਾ। ਆਹ ਦੇਖ ਲਓ ਹੁਣ ਉਰੇ ਫਾਂਟ ਦਾ ਪਤਾ ਵੀ ਨਹੀਂ ਲੱਗ ਰਿਹਾ।